ਸਤਿ ਸ਼੍ਰੀ ਅਕਾਲ ਦੋਸਤੋ, KURALI NEWS ਵਿੱਚ ਤੁਹਾਡਾ ਸਵਾਗਤ ਹੈ। ਪਿਛਲੇ ਦਿਨ ਹੀ ਨਿਊ ਚੰਡੀਗੜ੍ਹ ਬਲਾਕ ਮਾਜਰੀ ਦੇ ਪਿੰਡ ਕੰਸਾਲਾ ਵਿਖੇ ਲੋਕ ਹਿੱਤ ਕਮਿਸ਼ਨ ਦੇ ਪ੍ਰਧਾਨ ਸੁਖਦੇਵ ਸਿੰਘ ਸੁੱਖਾ ਜੀ ਦੇ ਸੁਪੁੱਤਰ ਦੀ ਜੋ ਕਿ ਇਹ ਕਰੰਟ ਲੱਗਣ ਕਾਰਨ ਮੌਤ ਹੋ ਗਈ ਸੀ। ਸੋ ਅੱਜ ਉਹਨਾਂ ਦੇ ਘਰ ਪਹੁੰਚੇ ਕਿਸਾਨੀ ਆਗੂ, ਕਿਸਾਨੀ ਜਥੇਬੰਦੀਆਂ ਦੇ ਮੇਨ ਆਗੂ, ਮੇਨ ਪ੍ਰਧਾਨ ਸਰਦਾਰ ਰਾਜੋਆਣਾ ਜੀ। ਉਹਨਾਂ ਨੇ ਅੱਜ ਪਰਿਵਾਰ ਦੇ ਵਿੱਚ ਆ ਕੇ ਦੁੱਖ ਨੂੰ ਪ੍ਰਗਟ ਕੀਤਾ ਤੇ ਪਰਿਵਾਰ ਦਾ ਦੁੱਖ ਸਾਂਝਾ, ਪਰਿਵਾਰ ਦੇ ਨਾਲ ਉਹਨਾਂ ਦਾ ਦੁੱਖ ਵੰਡਾਇਆ ਤੇ ਦੁੱਖ ਸਾਂਝਾ ਕੀਤਾ। ਰਾਜੋਆਣਾ ਸਾਹਿਬ ਜੀ ਨੂੰ ਪੱਤਰਕਾਰ ਰਵਿੰਦਰ ਸਿੰਘ ਜੀ ਬਜੀਤਪੁਰੀਆ ਨੇ ਉਹ ਜਗ੍ਹਾ ਦਿਖਾਈ ਜਿੱਥੇ ਇਹ ਭਾਣਾ ਵਾਪਰਿਆ ਸੀ। ਬਹੁਤ ਹੀ ਦੁਖਦਾਈ ਖਬਰ ਸੀ ਜੋ ਇਹ ਉਹ ਸਥਾਨ ਹੈ ਜਿੱਥੇ ਇਹ ਘਟਨਾ ਵਾਪਰੀ ਸੀ। ਸੋ ਰਵਿੰਦਰ ਸਿੰਘ ਜੀ ਨੇ ਦੱਸਿਆ ਕਿ ਇਸ ਜੋ ਤਾਰ ਸੀ ਇਹ ਪੱਖੇ ਦੀ, ਪੱਖੇ ਦੀ ਤਾਰ ਕੱਟਣ ਦੇ ਨਾਲ ਹੀ ਉਸ ਨੂੰ ਕਰੰਟ ਲੱਗਦਾ ਹੈ। ਰਵਿੰਦਰ ਸਿੰਘ ਜੀ ਨੇ ਪੂਰਾ ਉਹਨਾਂ ਨੂੰ ਜਾਣਕਾਰੀ ਦਿੱਤੀ ਤੇ ਉਹ ਸਥਾਨ ਦਿਖਾਈ ਵੀ ਇਹ ਉਹ ਸਥਾਨ ਹੈ ਜਿੱਥੇ ਕਿ ਉਹ ਆਪਣਾ ਤਾਰ ਨੂੰ ਇਸ ਜਮੂਰ ਦੇ ਨਾਲ ਕੱਟ ਰਿਹਾ ਸੀਗਾ। ਅਚਾਨਕ ਹੀ ਇਹ ਭਾਣਾ ਵਾਪਰ ਗਿਆ ਤੇ ਉਹ ਇਹ ਤਬੇਲਾ, ਘੋੜਿਆਂ ਦਾ ਤਬੇਲਾ ਬਣਾ ਰਹੇ ਸਨ ਜਿਹਦੇ ਵਿੱਚ ਮਿਸਤਰੀ ਵੀ ਲੱਗੇ ਹੋਏ ਸਨ। ਅਚਾਨਕ ਹੀ ਇਹ ਮਹਾਰਾਜ ਨੂੰ ਪਤਾ ਨਹੀਂ ਕੀ ਮਨਜ਼ੂਰ ਸੀ, ਅਚਾਨਕ ਹੀ ਇਹ ਭਾਣਾ ਵਾਪਰ ਗਿਆ।
ਇਸ ਦੇ ਵਿੱਚ ਵੀ ਤੁਹਾਡਾ ਸਾਥ ਦਿੰਦੇ ਰਹੇ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਦਾ ਅਚਾਨਕ ਨੌਜਵਾਨ ਸੁਪੁੱਤਰ ਇਸ ਦੁਨੀਆ ਨੂੰ ਅਲਵਿਦਾ ਆਖ ਗਿਆ। ਅੱਜ ਦੁੱਖ ਦੀ ਘੜੀ ਦੇ ਵਿੱਚ ਪਹੁੰਚੇ ਹੋ, ਕੀ ਕਹੋਗੇ?
ਬਹੁਤ ਵੱਡੀ ਟ੍ਰੈਜਡੀ ਹੈ ਜੀ, ਕਹਿਣਾ ਕੀ ਹੈ, ਸ਼ਬਦ ਮੁੱਕ ਜਾਂਦੇ ਨੇ ਇਹੋ ਜਿਹੀ ਘਟਨਾ ਤੋਂ ਬਾਅਦ ਕੁਝ ਕਹਿਣ ਨੂੰ ਬਚਦਾ ਕੁਛ ਨਹੀਂ। ਗੁਰੂ ਸਾਹਿਬ ਥਾਂ ਥਾਂ ਤੇ ਸਮਝਾਉਂਦੇ ਆ, ਕਿਸ ਨੂੰ ਕਹੀਏ ਨਾਨਕਾ ਬਿਨ ਪੁੱਛਿਆ ਹੀ ਲੈ ਜਾਏ। ਇਹ ਸਾਡੇ ਵੱਸ ਨਹੀਂ ਹੈ, ਜਨਮ ਤੇ ਮੌਤ ਦੋਵੇਂ ਉਹਦੇ ਹੱਥ 'ਚ ਨੇ। ਸਾਇੰਸ ਜਿੱਥੇ ਮਰਜ਼ੀ ਪਹੁੰਚ ਗਈ, ਇੱਥੇ ਇਹ ਸਾਇੰਸ ਵੀ ਇੱਥੇ ਤੱਕ ਨਹੀਂ ਪਹੁੰਚ ਸਕੀ।
ਹਾਂਜੀ। ਹਾਂਜੀ।
ਅਕਾਲ ਪੁਰਖ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ ਤੇ ਪਰਿਵਾਰ ਨੂੰ ਸਟੇਬਲ ਹੋਣ ਵਾਸਤੇ ਬਲ ਬਖਸ਼ੇ। ਵਾਹਿਗੁਰੂ ਮਿਹਰ ਕਰੇ ਇਸ ਪਰਿਵਾਰ ਤੇ। ਉਹਦੇ ਕਰਕੇ ਕਿਸੇ ਚੀਜ਼ ਦਾ ਘਾਟਾ ਨਹੀਂ।
ਪ੍ਰਧਾਨ ਜੀ, ਪੁੱਤਾਂ ਦਾ ਦੁੱਖ ਬਹੁਤ ਵੱਡਾ ਹੁੰਦਾ ਹੈ, ਤੁਸੀਂ ਤਾਂ ਬਹੁਤ ਨਜ਼ਦੀਕ ਤੋਂ ਜਾਣਦੇ ਹੋ, ਤਾਂ ਕਿੰਨਾ ਕੁ ਮੁਸ਼ਕਲ ਹੁੰਦਾ ਪਿੱਛੋਂ ਪਰਿਵਾਰ ਨੂੰ ਭਾਣਾ ਮੰਨਣ ਵਾਸਤੇ ਜੀ?
ਬਹੁਤ ਔਖਾ ਜੀ ਇਹ ਕੰਮ, ਜਵਾਨ ਪੁੱਤ ਦਾ ਜਾਣਾ। ਜੇ ਤਾਂ ਉਮਰ ਭੋਗ ਕੇ ਕੁਝ ਗਿਆ ਹੋਵੇ ਤਾਂ ਸਥਿਤੀ ਹੋਰ ਹੁੰਦੀ ਹੈ।
ਬਿਲਕੁਲ।
ਹਾਲੇ ਤਾਂ ਉਹ ਚੜ੍ਹਦੀ ਜਵਾਨੀ 'ਚ ਹੀ ਚਲਾ ਗਿਆ।
ਹੂੰ।
ਇਹ ਦੁਨਿਆਵੀ ਤੌਰ ਤੇ ਕੋਈ ਕੁਝ ਵੀ ਕਹੇਗਾ, ਪਰ ਜਿਹਦੇ ਤੇ ਬੀਤੀ ਆ ਉਹਨੂੰ ਪਤਾ ਹੁੰਦਾ ਹੈ।
ਹਾਂਜੀ। ਬਿਲਕੁਲ।
ਬਹੁਤ ਔਖਾ ਕੰਮ ਹੈ, ਪਰ ਫਿਰ ਵੀ ਹੋਰ ਰਸਤਾ ਵੀ ਕੀ ਹੈ ਜੀ?
ਹੂੰ।
ਜੇ ਤੁਸੀਂ ਨਾ ਪੈਰਾਂ ਸਿਰ ਹੋਵੋਗੇ ਉਹਦੇ ਭਾਣਾ ਮੰਨ ਕੇ, ਤਾਂ ਭਾਣਾ ਤਾਂ ਉਹ ਮਨਾ ਲੈਂਦਾ।
ਬਿਲਕੁਲ।
ਫਿਰ ਤੁਸੀਂ ਆਪਣਾ ਕੋਈ ਫਿਜ਼ੀਕਲ ਨੁਕਸਾਨ ਕਰਾ ਲਓ, ਕੋਈ ਸਿਹਤ ਕੋਈ ਵੱਡੀ ਸਮੱਸਿਆ ਖੜ੍ਹੀ ਹੋ ਜਾਏ।
ਹੂੰ।
ਇਸ ਕਰਕੇ ਹੁਣ ਤਾਂ ਰਸਤਾ ਹੈ ਹੀ ਕੋਈ ਨਹੀਂ ਜੀ ਸਿਵਾਏ ਭਾਣਾ ਮੰਨਣ ਤੋਂ।
ਕਿੱਥੇ ਪੁੱਤ ਨੂੰ ਸਿਰੇ ਲਾਉਣੇ ਸੀ ਜੀ, ਨੂੰਹ ਦੀ ਵੇਟ ਸੀ ਘਰ ਦੇ ਵਿੱਚ ਕਿ ਅੱਗੇ ਪਰਿਵਾਰ ਚੱਲੇਗਾ, ਪੀੜ੍ਹੀ ਚੱਲੇਗੀ, ਇਕਲੌਤਾ ਪੁੱਤ ਸੀ ਜੀ।
ਇਹ ਬਹੁਤ ਵੱਡਾ ਝਟਕਾ ਹੈ ਜੀ, ਮੈਂ ਪਹਿਲਾਂ ਕਿਹਾ, ਇਹ ਤੋਂ ਇਹ ਤੋਂ ਵੱਡਾ ਕੀ ਹੋਏਗਾ?
ਹੂੰ।
ਆਦਮੀ ਆਪਣੀ ਔਲਾਦ ਵਾਸਤੇ ਸਾਰਾ ਕੁਝ ਕਰਦਾ ਫਿਰਦਾ ਹੈ, ਸਵੇਰ ਤੋਂ ਸ਼ਾਮ ਤੱਕ ਭੱਜਾ ਨੱਠਾ ਫਿਰਦਾ, ਉਹ ਉਹਦੇ ਲਈ ਸੁੱਖਾਂ ਸੁੱਖਦਾ ਹੈ।
ਹੂੰ। ਬਿਲਕੁਲ।
ਤੇ ਜੇ ਇਸ ਤਰ੍ਹਾਂ ਹੋ ਜੇ, ਅਧਵਾਟੇ ਝਪਟ ਮਾਰ ਕੇ ਲੈ ਜਾਏ, ਇਹ ਤਾਂ ਫਿਰ ਉਹ ਉਹੀ ਜਾਣਦਾ ਨਾ ਜਿਹਦੇ ਜਿਹਦੇ ਤੇ ਬੀਤੀ ਹੈ।
ਹਾਂਜੀ। ਹੂੰ।
ਅਸੀਂ ਤੁਸੀਂ ਸਾਰੇ ਜਿੰਨੇ ਦੋਸਤ ਮਿੱਤਰ ਨੇ, ਰਿਸ਼ਤੇਦਾਰ ਨੇ, ਆਪਾਂ ਤਾਂ ਹੁਣ ਪਰਿਵਾਰ ਨੂੰ ਜੋ ਵਾਪਰ ਗਿਆ ਧਰਵਾਸ ਦੇਣ ਹੀ ਆਏ ਨਾ।
ਹਾਂਜੀ। ਹਾਂਜੀ। ਹਾਂਜੀ।
ਵਾਹਿਗੁਰੂ ਹੁਣ ਇਹਨਾਂ ਤੇ ਮਿਹਰ ਕਰੇ, ਇਹਨਾਂ ਦਾ ਨਾ ਕੋਈ ਨੁਕਸਾਨ ਹੋ ਜਾਵੇ ਇਸ ਸਦਮੇ ਦੇ ਵਿੱਚ।
ਬਿਲਕੁਲ।
ਬਹੁਤ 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 ਵੱਡਾ ਸਦਮਾ।
ਠੀਕ।